ਸਿੱਖ ਕੌਮ ਦੇ ਨਾਲ ਪੱਖਪਾਤ ਕਿਉਂ? ਸਿੱਖ ਕੌਮ ਦੇ ਨਾਲ ਵਿਤਕਰਾ ਕਿਉਂ? ਸੈਂਟਰ ਦੇ ਵਿੱਚ ਕਦੇ ਕਾਂਗਰਸ ਪਾਰਟੀ ਦੀ ਸਰਕਾਰ ਆਈ, ਕਦੇ ਭਾਰਤੀ ਜਨਤਾ ਪਾਰਟੀ ਦੀ, ਲੇਕਿਨ ਇਹਨਾਂ ਦੋਨਾਂ ਸਰਕਾਰਾਂ ਨੇ ਹਮੇਸ਼ਾ ਹੀ ਸਿੱਖਾਂ ਦੇ ਨਾਲ, ਕੌਮ ਦੇ ਨਾਲ ਪੱਖਪਾਤ ਕੀਤਾ। ਅਸੀਂ ਗੱਲ ਕਰ ਰਹੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ, ਅਸੀਂ ਗੱਲ ਕਰ ਰਹੇ ਹਾਂ Jagtar singh Hawara ਦੀ। ਇੱਕ ਪਾਸੇ ਸਰਕਾਰਾਂ ਵੱਲੋਂ ਲੋਕਤੰਤਰ ਦੇ ਸੰਵਿਧਾਨ ਦੇ ਹਵਾਲੇ ਦਿੱਤੇ ਜਾਂਦੇ ਨੇ ਤੇ ਦੂਸਰੇ ਪਾਸੇ ਸੈਂਟਰ ਦੀਆਂ ਸਰਕਾਰਾਂ ਵੱਲੋਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਲੋਕਤੰਤਰ ਦੀਆਂ, ਧੱਜੀਆਂ ਉਡਾਈਆਂ ਜਾਂਦੀਆਂ ਨੇ ਦੇਸ਼ ਦੇ ਸੰਵਿਧਾਨ ਦੀਆਂ। ਜਦੋਂ ਗੱਲ ਆਉਂਦੀ ਹੈ ਮੌਲਿਕ ਅਧਿਕਾਰਾਂ ਦੀ, ਜਦੋਂ ਗੱਲ ਆਉਂਦੀ ਹੈ ਅਖਲਾਕੀ ਹੱਕਾਂ ਦੀ, ਜਦੋਂ ਗੱਲ ਆਉਂਦੀ ਹੈ ਮਨੁੱਖੀ ਅਧਿਕਾਰਾਂ ਦੀ, ਤਾਂ ਫਿਰ ਸਿੱਖ ਕੌਮ ਨੂੰ ਨਜ਼ਰੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਇਸ ਦੇਸ਼ ਦੇ ਵਿੱਚ ਦੋ ਨਹੀਂ, ਤਿੰਨ ਤਿੰਨ ਕਾਨੂੰਨ ਨੇ। ਇੱਕ ਪਾਸੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਇਸ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਡੱਕੇ ਹੋਏ ਨੇ। ਸੁਪਰੀਮ ਕੋਰਟ ਨੇ ਫਟਕਾਰ ਲਗਾਈ ਪਿਛਲੇ ਦਿਨਾਂ ਦੇ ਵਿੱਚ ਤੇ ਸੈਂਟਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਤੇ ਅਸੀਂ ਗੱਲ ਕਰਦੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਦੂਸਰੇ ਪਾਸੇ ਭਾਈ Jagtar singh Hawara ਦੀ। ਕੌਮ ਨੂੰ ਲੋੜ ਹੈ ਭਾਈ Jagtar singh Hawara ਅਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ। ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਚੱਲ ਰਿਹਾ ਹੈ ਮੁਅੱਤਲ ਵਿਰਸਾ ਸਿੰਘ ਵਲਟੋਹਾ ਅਤੇ ਹੋਰ ਧਾਰਮਿਕ ਜਥੇਬੰਦੀਆਂ ਫਿਰ ਦੁਬਾਰਾ ਗੁਹਾਰ ਲਗਾ ਰਹੀਆਂ ਨੇ ਸੈਂਟਰ ਦੇ ਸਾਹਮਣੇ ਕਿ Jagtar singh Hawara ਨੂੰ ਲੈ ਕੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਕਿੱਥੇ ਲਿਖਿਆ ਹੈ? ਜੇਕਰ ਕੋਈ ਦੋਸ਼ੀ ਹੈ, ਕੋਈ ਕ੍ਰਿਮੀਨਲ ਹੈ, ਕੋਈ ਅਪਰਾਧੀ ਹੈ, ਕਿਸੇ ਨੇ ਕਤਲ ਕੀਤਾ ਹੈ, ਕੀ ਉਹ ਆਪਣੀ ਬਜ਼ੁਰਗ ਮਾਤਾ ਨੂੰ ਨਹੀਂ ਮਿਲ ਸਕਦਾ, ਜਿਸ ਦੀ ਮਾਤਾ ਦਾ ਦਿਮਾਗ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ, ਜਿਸ ਦੀ ਮਾਤਾ ਦਾ ਜਿਹੜਾ ਹੈ, ਜਿਸ ਦੀ ਮਾਤਾ ਦੀਆਂ ਨਜ਼ਰਾਂ ਜਿਹੜੀਆਂ ਨੇ ਸਹੀ ਤਰੀਕੇ ਦੇ ਨਾਲ ਅੱਖਾਂ ਕੰਮ ਨਹੀਂ ਕਰ ਰਹੀਆਂ ਤੇ ਉਡੀਕ ਹੈ ਕਿ ਮੈਂ ਪੁੱਤਰ ਨੂੰ ਦੇਖਣਾ ਚਾਹੁੰਦੀ ਹਾਂ, ਪੁੱਤਰ ਨੂੰ ਮਿਲਣਾ ਚਾਹੁੰਦੀ ਹਾਂ, ਪੁੱਤਰ ਨੂੰ ਛੂਹਣਾ ਚਾਹੁੰਦੀ ਹਾਂ ਤੇ ਗਲੇ ਲਾਉਣਾ ਚਾਹੁੰਦੀ ਹਾਂ। ਅਸੀਂ ਗੱਲ ਕਰ ਰਹੇ ਹਾਂ Jagtar singh Hawara ਦੀ ਮਾਤਾ ਜੀ ਦੀ। Jagtar singh Hawara ਦੀ ਮਾਤਾ ਜੇਰੇ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਐਡਮਿਟ ਨੇ। ਸ਼੍ਰੀ ਅਕਾਲ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਹੋਣਾਂ ਵੱਲੋਂ ਮੁਲਾਕਾਤ ਕੀਤੀ ਗਈ। ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪਹੁੰਚੇ ਅਤੇ ਗੁਹਾਰ ਲਗਾਈ ਗਈ, Jagtar singh Hawara ਨੂੰ ਪਰੋਲ, ਫਰਲੋ ਜਾਂ ਜ਼ਮਾਨਤ ਦੇ ਕੇ ਕੁਝ ਦਿਨਾਂ ਦੇ ਲਈ ਆਪਣੀ ਮਾਤਾ ਦੇ ਕੋਲ ਭੇਜਿਆ ਜਾਵੇ, ਚਾਹੇ ਸਿਕਿਉਰਿਟੀ ਨਾਲ ਹੋਵੇ, ਐਟ ਲੀਸਟ ਉਹ ਆਪਣੀ ਮਾਤਾ ਦਾ ਹਾਲ ਚਾਲ ਤਾਂ ਪੁੱਛ ਸਕਣ, ਆਪਣੀ ਮਾਤਾ ਨੂੰ ਤਾਂ ਗਲ ਲਗਾ ਸਕਣ। ਲੇਕਿਨ ਇਹਨਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵੋਟ ਬੈਂਕ ਕੌਮ ਤੋਂ ਜ਼ਰੂਰ ਇਕੱਠਾ ਕੀਤਾ ਤੇ ਕੌਮ ਨੇ ਹੁੱਬ ਹੁੱਬ ਕੇ ਵੋਟਾਂ ਵੀ ਪਾਈਆਂ। ਚਲੋ ਕਾਂਗਰਸ ਨਹੀਂ, ਭਾਰਤੀ ਜਨਤਾ ਪਾਰਟੀ ਬੰਦੀ ਸਿੰਘਾਂ ਨੂੰ ਰਿਹਾ ਕਰੇਗੀ, ਚਲੋ ਭਾਰਤੀ ਜਨਤਾ ਪਾਰਟੀ ਨਹੀਂ, ਕਾਂਗਰਸ ਪਾਰਟੀ ਜਦੋਂ ਸੈਂਟਰ ਦੇ ਵਿੱਚ ਉਹ ਆਵੇਗੀ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰੇਗੀ, ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰੇਗੀ। ਲੇਕਿਨ ਇਹਨਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਹੀ ਕੌਮ ਦੇ ਨਾਲ, ਜਿਹੜੇ ਕੌਮ ਦੇ ਮਹਾਨ ਯੋਧੇ ਨੇ, ਚਾਹੇ ਉਹ Jagtar singh Hawara ਹੋਣ, ਚਾਹੇ ਉਹ ਭਾਈ ਬਲਵੰਤ ਸਿੰਘ ਰਾਜੋ ਹੋਣ, ਉਹਨਾਂ ਨਾਲ ਧੋਖਾ ਹੀ ਕੀਤਾ ਹੈ। ਪੰਜਾਬ ਨੇ ਬੜੇ ਸੰਤਾਪ ਹੰਢਾਏ, ਪਹਿਲਾਂ 1947 ਦਾ, ਫਿਰ 1984 ਦਾ, ਫਿਰ 1988 ਦਾ, ਫਿਰ 2023 ਤੇ 2025 ਦੇ ਹੜ੍ਹਾਂ ਵਾਲਾ, ਉਸ ਤੋਂ ਬਾਅਦ ਸੰਤਾਪ ਹੰਢਾਇਆ ਚਿੱਟੇ ਦਾ, ਨੌਜਵਾਨਾਂ ਦੀਆਂ ਜ਼ਿੰਦਗੀਆਂ ਨੂੰ ਖਰਾਬ ਕਰ ਦਿੱਤਾ, ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰ ਦਿੱਤਾ। ਤੇ ਪਹਿਲਾਂ 1984 ਦੇ ਵਿੱਚ ਜੋ ਕੁਝ ਕੌਮ ਦੇ ਨਾਲ ਕੀਤਾ ਗਿਆ, ਉਹ ਅੱਜ ਵੀ ਜੇਕਰ ਉਹਨਾਂ ਦੀ ਕਹਾਣੀ ਨੂੰ ਅਸੀਂ ਬਿਆਨ ਕਰਦੇ ਹਾਂ ਤੇ ਆਪਣੇ ਰੌਂਗਟੇ ਖੜੇ ਹੋ ਜਾਂਦੇ ਨੇ। ਤੇ ਫਿਰ ਵੀ ਇਹਨਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਸਿੱਖਾਂ ਤੇ ਤਰਸ ਕਿਉਂ ਨਹੀਂ ਆਉਂਦਾ? ਕਿਉਂਕਿ ਇਹ ਮੌਲਿਕ ਅਧਿਕਾਰਾਂ ਦੀ ਗੱਲ ਕਰਦੇ ਨੇ, ਇਹ ਗੱਲ ਕਰਦੇ ਨੇ ਮਨੁੱਖੀ ਅਧਿਕਾਰਾਂ ਦੀ, ਇਹ ਗੱਲ ਕਰਦੇ ਨੇ ਕਿ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ। ਲਗਾਤਾਰ Jagtar singh Hawara ਦੇ ਹੱਕ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ, ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਸੁਰਜੀਤ ਸਿੰਘ ਰਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਇਆਲੀ ਅਤੇ ਦੂਸਰੇ ਪਾਸੇ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗੁਹਾਰ ਲਗਾਈ ਹੈ ਕਿ ਐਟ ਲੀਸਟ 4 ਜਾਂ 5 ਦਿਨ ਦੀ ਫਰਲੋ Jagtar singh Hawara ਨੂੰ ਜ਼ਮਾਨਤ ਜਾਂ ਪਰੋਲ ਦਿੱਤੀ ਜਾਵੇ। ਜੇਕਰ ਡੇਰਾ ਸੱਚਾ ਸੌਦਾ ਦੇ ਸਾਧ ਅਤੇ ਹੋਰ ਘੋਰ ਅਪਰਾਧੀਆਂ ਨੂੰ 40 ਤੋਂ 45 ਦਿਨ ਦੀ ਸਾਲ ਦੇ ਵਿੱਚ 3 ਤੋਂ 4 ਵਾਰ ਪਰੋਲ ਜਾਂ ਫਰਲੋ ਦਿੱਤੀ ਜਾ ਸਕਦੀ ਹੈ, ਫਿਰ Jagtar singh Hawara ਨੂੰ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਕਿਉਂ?
ਇਸ ਕਰਕੇ ਕੌਮ ਨੂੰ ਫਿਰ ਦੁਬਾਰਾ ਇਕੱਠੇ ਹੋਣਾ ਪਵੇਗਾ, ਕੌਮ ਨੂੰ ਫਿਰ ਦੁਬਾਰਾ ਆਵਾਜ਼ ਬੁਲੰਦ ਕਰਨੀ ਪਵੇਗੀ, ਕਿਉਂਕਿ Jagtar singh Hawara ਦੀ ਮਾਤਾ ਲਾ ਇਲਾਜ ਹਸਪੀਟਲ ਦੇ ਵਿੱਚ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਉਹ ਹਸਪੀਟਲ ਦੇ ਵਿੱਚ ਐਡਮਿਟ ਨੇ। ਉਹਨਾਂ ਨੂੰ ਉਡੀਕ ਹੈ ਆਪਣੇ ਪੁੱਤਰ ਦੀ, ਉਹਨਾਂ ਨੂੰ ਉਡੀਕ ਹੈ ਕਿ ਕਦੋਂ Jagtar singh Hawara ਆਉਣਗੇ, ਕਦੋਂ ਮੈਨੂੰ ਗਲ ਨਾਲ ਲਾਉਣਗੇ। ਯਾਨੀ ਕਿ ਇਹ ਦੇਸ਼ ਦੇ ਕਾਨੂੰਨ ਦੇ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਭਾਈ ਜਿਹੜਾ ਕੋਈ ਅਪਰਾਧੀ ਹੈ, ਅਪਰਾਧ ਕਰਦਾ ਹੈ, ਉਹਨੂੰ ਆਪਣੇ ਮਾਤਾ ਪਿਤਾ ਦੇ ਨਾਲ ਨਾ ਮਿਲਣ ਦਿੱਤਾ ਜਾਵੇ। ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ, ਜਿੱਥੇ ਕਿ ਸਰਕਾਰਾਂ ਨੂੰ ਮਨੁੱਖੀ ਅਧਿਕਾਰਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਤੇ ਦੂਸਰੇ ਪਾਸੇ ਉਧਰ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਕੌਮ ਨੂੰ ਲੈ ਕੇ, ਕੌਮ ਦੇ ਯੋਧਿਆਂ ਨੂੰ ਲੈ ਕੇ ਲੋਕਤੰਤਰ ਅਤੇ ਸੰਵਿਧਾਨ ਦੀਆਂ ਅਤੇ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਕੌਮ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ Jagtar singh Hawara ਨੂੰ ਪਰੋਲ ਜਾਂ ਜ਼ਮਾਨਤ ਤੇ 4 ਤੋਂ 5 ਦਿਨ ਦੀ ਛੁੱਟੀ ਦਿੱਤੀ ਜਾਵੇਗੀ। ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ ਕਿ ਸੈਂਟਰ ਸਰਕਾਰ Jagtar singh Hawara ਨੂੰ ਪਰੋਲ ਜਾਂ ਜ਼ਮਾਨਤ ਦਿੰਦੀ ਹੈ ਜਾਂ ਨਹੀਂ। ਧੰਨਵਾਦ।